ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET Talks ਤੇ। ਅੱਜ ਇੱਕ ਨਿੱਕੀ ਜਿਹੀ ਰਿਪੋਰਟ ਬਣਾਉਣੀ ਸੀ। ਇਹ ਰਿਪੋਰਟ ਬੜੀ ਜ਼ਰੂਰੀ ਹੈ ਜੀ। ਇਸ ਦੇ ਵਿੱਚ ਕਈ ਗੱਲਾਂ ਕਰਾਂਗੇ, ਜੋ ਪਿੱਛੇ ਆਪਾਂ ਰਿਪੋਰਟਾਂ ਪਾ ਚੁੱਕੇ ਹਾਂ ਉਸ ਦੇ ਆਧਾਰਿਤ ਕਈ ਗੱਲਾਂ ਹੋਣਗੀਆਂ। ਜਿਵੇਂ ਤੁਸੀਂ ਥੰਬਨੇਲ ਤੋਂ ਅੰਦਾਜ਼ਾ ਲਾ ਲਿਆ ਹੋਣਾਗਾ ਵੀ ਉੱਪਰ ਜੋ ਮੈਂ ਗੱਲਾਂ ਲਿਖੀਆਂ ਨੇ ਉਹੀ ਰਿਪੋਰਟ ਦੇ ਵਿੱਚ ਮੈਂ ਵਿਸਥਾਰ ਨਾਲ ਮੈਂਸ਼ਨ ਕਰੂੰਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਪੰਜਾਬ ਵਿੱਚ ਵੱਧ ਰਿਹਾ ਰੰਗਦਾਰੀਆਂ ਦਾ, ਐਕਸਟੋਰਸ਼ਨਾਂ ਦਾ ਦੌਰ, ਕਾਫੀ ਸਮੇਂ ਤੋਂ ਇਸ ਵਿਸ਼ੇ ਤੇ ਮੈਂ ਰਿਪੋਰਟ ਬਣਾਉਣੀ ਸੀ। ਮੈਂ ਸਰਚ ਕਰ ਰਿਹਾ ਸੀਗਾ ਵੀ ਅਸਲ ਦੇ ਵਿੱਚ ਚੱਲ ਕੀ ਰਿਹਾ। ਦੱਸਣਾ ਜ਼ਰੂਰ ਬਣਦਾ ਕਿਹੜੇ ਕਿਹੜੇ ਨੌਜਵਾਨ ਇਸ ਘਟਨਾ ਦਾ ਸ਼ਿਕਾਰ ਹੋ ਰਹੇ ਆ। ਕਈ ਕੇਸ ਅਜਿਹੇ ਵੀ ਸਾਹਮਣੇ ਆਏ ਆ ਜਿੱਥੇ ਆਮ ਲੋਕਾਂ ਨੇ ਉਹਨਾਂ ਨੌਜਵਾਨਾਂ ਦਾ ਨਾਮ ਵਰਤਿਆ ਜਿਨ੍ਹਾਂ ਨੂੰ ਕਾਨੂੰਨ ਗੈਂਗਸਟਰ ਦੀ ਨਜ਼ਰ ਨਾਲ ਦੇਖਦਾ। ਜਿਵੇਂ ਆਪਾਂ ਗੱਲ ਕਰ ਲੈਂਦੇ ਆ ਕਿ ਗੋਲਡੀ ਬਰਾੜ ਦੀ, ਲਾਰੈਂਸ ਬਿਸ਼ਨੋਈ ਦੀ, ਲੱਕੀ ਪਟਿਆਲਾ ਜਾਂ ਅਰਸ਼ ਡਾਲਾ। ਕਈ ਕਾਲਾਂ ਤੁਸੀਂ YouTube ਤੇ ਦੇਖੀਆਂ ਹੋਣਗੀਆਂ ਇਹਨਾਂ ਦੀਆਂ ਰੀਅਲ, ਜਿੱਥੇ ਇਹ ਵੱਡੇ ਵੱਡੇ ਧਨਾਢਾਂ ਤੋਂ, ਵੱਡੇ ਵੱਡੇ ਬਿਜ਼ਨਸਮੈਨਾਂ ਤੋਂ ਐਕਸਟੋਰਸ਼ਨਾਂ ਦੀ ਮੰਗ ਕਰਦੇ ਹੈਗੇ। ਉਹਨਾਂ ਨੂੰ ਦੇਖ ਕੇ, ਉਹਨਾਂ ਦੀ ਕਾਪੀ ਕਰਕੇ ਆਮ ਨੌਜਵਾਨ ਆਮ ਬੰਦੇ ਨੂੰ ਸ਼ਿਕਾਰ ਕਰ ਰਿਹਾ ਹੈਗਾ। ਕਾਫੀ ਕੇਸ ਇਹ ਸਾਹਮਣੇ ਆਏ ਹੈਗੇ। ਜਿਵੇਂ ਇੱਕ ਆਮ ਨੌਜਵਾਨ ਜਿਹਦਾ ਕ੍ਰਾਈਮ ਜ਼ੀਰੋ ਆ, ਉਹਨੂੰ ਇਹ ਲੱਗਦਾ ਵੀ ਇਹ ਜਿਹੜੀ ਲਾਈਫ ਆ ਇਹ ਬੜੀ ਈਜ਼ੀ ਲਾਈਫ ਆ, ਇਹਦੇ ਵਿੱਚ ਬੜਾ ਈਜ਼ੀ ਪੈਸਾ ਬਣਦਾ ਗਾ। ਜਿਵੇਂ ਮੈਂ ਅਕਸਰ ਹਰ ਵੀਡੀਓ ਦੇ ਵਿੱਚ ਜਾਂ ਹਰ ਰਿਪੋਰਟ ਦੇ ਵਿੱਚ ਇੱਕ ਗੱਲ ਮੈਂਸ਼ਨ ਕਰਦਾ ਹੁੰਨਾਗਾ, ਤੁਸੀਂ ਜਲਦੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਜੇ ਤੁਸੀਂ ਕ੍ਰਾਈਮ ਦੀ ਕੋਈ ਵੀ ਲਾਈਨ ਚੂਜ਼ ਕਰਦੇ ਹੋ ਜਾਂ ਕ੍ਰਾਈਮ ਦੇ ਜ਼ਰੀਏ ਕੋਈ ਵੀ ਰਾਹ ਅਪਣਾਉਂਦੇ ਹੋ, ਤੇ ਉਹ ਤੁਹਾਡਾ ਕਿੰਨਾ ਕੁ ਪਿੱਛੋਂ ਨੁਕਸਾਨ ਕਰਕੇ ਜਾਂਦਾ ਇਹ ਬਾਅਦ ਚੋਂ ਤੁਹਾਨੂੰ ਪਤਾ ਲੱਗਦਾ। ਸੋ ਸਾਨੂੰ ਇਸ ਵਿਸ਼ੇ ਤੇ ਫੋਨ ਆਏ ਦੋ ਤਿੰਨ ਨੌਜਵਾਨਾਂ ਦੇ, ਮੈਂ ਦੋ ਤਿੰਨ ਕੇਸਾਂ ਦਾ ਜ਼ਿਕਰ ਕਰੂੰਗਾ। ਜਿਵੇਂ ਮੈਂ ਇੱਕ ਬਰਨਾਲੇ ਦੀ ਰਿਪੋਰਟ ਪਾਈ ਸੀਗੀ ਜਿਸ ਦੇ ਵਿੱਚ ਮਨੀ ਚੇਂਜਰ ਵਾਲੇ ਗ੍ਰਿਫਤਾਰ ਹੋਏ ਸੀ। ਜੋ ਬਰਨਾਲੇ ਇੱਕ ਬੂਟਾਂ ਦਾ ਸ਼ੋਰੂਮ ਦੇ ਮਾਲਕ ਤੋਂ ਫਿਰੌਤੀ ਮੰਗੀ ਸੀ ਬਾਹਰ ਬੈਠੇ ਨੌਜਵਾਨ ਨੇ, ਨਾਮ ਉਹਨੇ ਅਰਸ਼ ਡਾਲੇ ਦਾ ਯੂਜ਼ ਕੀਤਾ ਸੀਗਾ। ਉਹ ਨੌਜਵਾਨ ਕੁਝ ਮਹੀਨੇ ਪਹਿਲਾਂ ਕੈਨੇਡਾ ਜਾਣ ਤੋਂ ਉਸ ਸ਼ੋਰੂਮ ਦੇ ਉੱਤੇ ਕੰਮ ਕਰਦਾ ਸੀਗਾ, ਉਹਨੂੰ ਸਾਰੀ ਉਹਨਾਂ ਦੇ ਘਰ-ਬਾਰ ਬਾਰੇ ਸਾਰੀ ਜਾਣਕਾਰੀ ਸੀ। ਸੋ ਹੁਣ ਆਪ ਵੀ ਉਹ ਇਸ ਕੇਸ ਦਾ ਸ਼ਿਕਾਰ ਹੋਇਆ। ਜਿਹੜੇ ਮਨੀ ਚੇਂਜਰ ਵਾਲੇ ਸੀ ਉਹ ਵਾਧੂ ਵਾਧੂ ਇਸ ਕੇਸ ਦਾ ਸ਼ਿਕਾਰ ਹੋ ਗਏ। ਹੁਣ ਮਨੀ ਚੇਂਜਰ ਵਾਲੇ ਇਸ ਦਾ ਸ਼ਿਕਾਰ ਕਿਵੇਂ ਹੋਏ ਆ? ਕਈ ਮਨੀ ਚੇਂਜਰਾਂ ਦੀ ਦੁਕਾਨਾਂ ਦੇ ਉੱਤੇ ਅਜਿਹੇ ਨੌਜਵਾਨ ਲੱਗੇ ਹੁੰਦੇ ਜਿਨ੍ਹਾਂ ਦੀਆਂ ਤਨਖਾਹਾਂ ਬਹੁਤ ਥੋੜੀਆਂ ਹੁੰਦੀਆਂ ਨੇ, ਜਿਵੇਂ ਕਹਿ ਲਓ ਤੁਸੀਂ ਪੰਜ ਦਸ ਹਜ਼ਾਰ ਜਾਂ ਅੱਠ ਦਸ ਹਜ਼ਾਰ। ਬਾਹਰ ਬੈਠਾ ਬੰਦਾ ਉਹਨੂੰ ਫੋਨ ਕਰਦਾ ਗਾ ਅੱਠ ਦਸ ਹਜ਼ਾਰ ਵਾਲੇ ਨੂੰ, ਉਹਨੂੰ ਇਹ ਗੱਲ ਕਹਿੰਦਾ ਗਾ ਵੀ ਤੂੰ ਇੱਥੋਂ ਮੇਰੇ ਪੈਸੇ ਚੱਕਣੇ ਆ, ਮੇਰੇ ਪੈਸਿਆਂ ਨੂੰ ਐਕਸਚੇਂਜ ਕਰਕੇ ਇੱਥੇ ਪਹੁੰਚਾਉਣਾ ਗਾ, ਜੇ ਤੈਨੂੰ ਮਹੀਨੇ ਦਾ ਅੱਠ ਦਸ ਹਜ਼ਾਰ ਬਣਦਾ ਤਾਂ ਮੈਂ ਤੈਨੂੰ ਇਹਦੇ ਵਿੱਚੋਂ ਹੀ ਕਮਿਸ਼ਨ ਬਹੁਤ ਦੇ ਦੂੰਗਾ। ਜਿਹੜਾ ਲੋੜਵੰਦ ਬੰਦਾ ਹੁੰਦਾ ਗਾ ਜਾਂ ਜਿਹਨੂੰ ਨਹੀਂ ਪਤਾ ਵੀ ਅੱਜ ਦਾ ਨੈਕਸਸ ਚੱਲ ਕੀ ਰਿਹਾ, ਅੱਜ ਕੀ ਪੋਲੀਟਿਕਸ ਚੱਲ ਰਹੀ ਆ, ਉਹ ਬੰਦਾ ਸੋਚਦਾ ਠੀਕ ਹੈ ਮੇਰਾ ਕੰਮ ਆ ਮੈਂ ਕਰ ਦਿੰਦਾ। ਜਦੋਂ ਉਹ ਮੂਹਰੇ ਜਾਂਦਾ ਤਾਂ ਪੈਸੇ ਉਹ ਰੰਗਦਾਰੀ ਦੇ ਹੁੰਦੇ ਆ, ਮੂਹਰੇ ਟਰੈਪ ਪੁਲਿਸ ਦਾ ਲੱਗਿਆ ਹੁੰਦਾ, ਜਿਵੇਂ ਕਿ ਸੇਮ ਬਰਨਾਲੇ ਕੇਸ ਦੇ ਵਿੱਚ ਹੋਇਆ। ਸੋ ਇੱਕ ਉਹ ਆਮ ਬੰਦਾ ਪੰਜ ਦਸ ਹਜ਼ਾਰ ਕਮਾਉਣ ਵਾਲਾ ਬੰਦਾ ਜਿਹਨੂੰ ਪਤਾ ਵੀ ਨਹੀਂ ਹੁੰਦਾ ਵੀ ਮੈਂ ਐਡੇ ਵੱਡੇ ਟਰੈਪ 'ਚ ਫਸ ਜਾਊਂਗਾ, ਅੱਗੇ ਜਾ ਕੇ ਉਹ ਇੱਕ ਤਰ੍ਹਾਂ ਇਸ ਘਟਨਾ ਦਾ ਸ਼ਿਕਾਰ ਹੋ ਜਾਂਦਾ ਗਾ ਵੀ ਉਹ ਆਪਦੇ ਗਿਆ ਚੰਗੇ ਨੂੰ ਹੁੰਦਾ, ਗਿਆ ਲਾਲਚ ਨੂੰ ਹੁੰਦਾ, ਪਰ ਇਹ ਨਹੀਂ ਪਤਾ ਹੁੰਦਾ ਵੀ ਇਹਦੇ ਪਿੱਛੇ ਕੀ ਹੋਣ ਵਾਲਾ ਗਾ। ਸੋ ਹੁਣ ਜਿਹੜਾ ਬਾਹਰ ਬੈਠ ਕੇ ਇੱਕ ਜਿਸ ਨੌਜਵਾਨ ਦਾ ਜ਼ੀਰੋ ਪਰਸੈਂਟ ਕ੍ਰਾਈਮ ਆ, ਉਹ ਇਸ ਤਰੀਕੇ ਨਾਲ ਮਾਸਟਰਮਾਈਂਡ ਬਣ ਕੇ ਲੋਕਾਂ ਨੂੰ ਆਪਦੇ ਜਾਣਕਾਰਾਂ ਨੂੰ ਫੋਨ ਕਰਕੇ ਕਿਸੇ ਦਾ ਨਾਮ ਯੂਜ਼ ਕਰਕੇ ਐਕਸਟੋਰਸ਼ਨ ਦੀ ਮੰਗ ਕਰਦਾ ਗਾ, ਉਹ ਵੀ ਫਿਰ ਇੰਡੀਆ ਆਉਣ ਜੋਗਾ ਨਹੀਂ ਰਹਿੰਦਾ ਗਾ, ਕਿਉਂਕਿ ਕੇਸ ਦਰਜ ਹੁੰਦਾ। ਮੈਂ ਤੁਹਾਨੂੰ ਇੱਕ ਦੋ ਘਟਨਾ ਹੋਰ ਦੱਸ ਦਾਂਗਾ। ਏਦਾਂ ਹੀ ਸਾਡੇ ਨਾਲ ਰਾਬਤਾ ਕੀਤਾ, ਬਾਹਰੋਂ ਕਿਸੇ ਨੌਜਵਾਨ ਨੇ ਐਕਸਟੋਰਸ਼ਨ ਮੰਗੀ ਆਪਦੇ ਹੀ ਜਾਣਕਾਰਾਂ ਤੋਂ, ਨਾਮ ਵਰਤ ਕੇ ਕਿਸੇ ਵੱਡੇ ਗੈਂਗਸਟਰ ਦਾ। ਉਹ ਪੁਲਿਸ ਨੇ ਟਰੇਸ ਵੀ ਕਰ ਲਿਆ ਵੀ ਕਿੱਥੋਂ ਕਾਲ ਆਈ। ਉਸ ਤੋਂ ਬਾਅਦ ਉਸ ਦੇ ਘਰਦਿਆਂ ਨੂੰ ਪੁਲਿਸ ਨੇ ਫੜ ਲਿਆ ਤੇ ਉਸ ਨੌਜਵਾਨ ਦੀ ਰਿਕਾਰਡਿੰਗ ਵੀ ਉਸ ਦੇ ਘਰਦਿਆਂ ਨੂੰ ਸੁਣਾਈ। ਇਹ ਘਟਨਾ ਗੀ ਮੋਗੇ ਏਰੀਏ ਦੀ। ਬਾਅਦ ਦੇ ਵਿੱਚ ਪਿੰਡ ਦੀਆਂ ਪੰਚਾਇਤਾਂ ਗਈਆਂ, ਪਿੰਡ ਦੀਆਂ ਪੰਚਾਇਤਾਂ ਨੇ ਦੱਸਿਆਗਾ ਵੀ ਜੇ ਉਸ ਨੌਜਵਾਨ ਨੇ ਕਿਸੇ ਨੂੰ ਫੋਨ ਲਾ ਕੇ ਫਿਰੌਤੀ ਮੰਗੀ, ਉਸਦੇ ਮਾਂ-ਪਿਓ ਦਾ ਕੀ ਕਸੂਰ? ਪ੍ਰਸ਼ਾਸਨ ਕਹਿੰਦਾ ਸੀਗਾ ਵੀ ਕੇਸ ਇਸ ਦੇ ਮਾਂ-ਪਿਓ ਤੇ ਦਰਜ ਕਰਾਂਗੇ। ਕਹਿਣ ਦਾ ਭਾਵ ਆ, ਜੇ ਤੁਸੀਂ ਕੋਈ ਵੀ ਕ੍ਰਾਈਮ ਦਾ ਕੰਮ ਕਰਦੇ ਹੋ, ਜੇ ਤੁਸੀਂ ਸੋਚਦੇ ਹੋ ਵੀ ਮੈਂ ਬੜਾ ਮਾਸਟਰਮਾਈਂਡ ਆ, ਮੈਂ ਦੋ ਗੁਣਾ ਸੋਚ ਦਾਂਗਾ, ਤਾਂ ਤੁਸੀਂ ਪ੍ਰਸ਼ਾਸਨ ਦੀ ਕਾਨੂੰਨ ਦੀ ਨਿਗਾਹ ਤੋਂ ਨਹੀਂ ਬਚ ਸਕਦੇ। ਉਹਨਾਂ ਨੇ ਤੁਹਾਡੀ ਉਹ ਚੋਰੀ ਵੀ ਫੜ ਲੈਣੀ ਹੈ ਜੋ ਤੁਸੀਂ ਕਰਨ ਦੀ ਸੋਚਦੇ ਹੋ। ਤੁਹਾਡਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਕੋਈ ਰੋਲ ਨਹੀਂ ਹੈਗਾ, ਕੋਈ ਤੁਸੀਂ ਰੋਲ ਅਦਾ ਨਹੀਂ ਕਰ ਰਹੇ, ਬਹੁਤ ਸੋਹਣੀ ਆਪਦੀ ਨਾਰਮਲ ਜ਼ਿੰਦਗੀ ਜਿਉਂਦੇ ਹੋ, ਪਰ ਇੱਕ ਦਿਨ ਦੇ ਵਿੱਚ ਅਮੀਰ ਹੋਣ ਦੇ ਸੁਪਨੇ ਕਿਤੇ ਤੁਹਾਨੂੰ ਇੰਨੇ ਮਹਿੰਗੇ ਨਾ ਪੈ ਜਾਣ, ਜੋ ਤੁਹਾਡੇ ਕੋਲੇ ਚਾਰ ਛਿੱਲੜ ਜੋੜੇ ਵੀ ਆ ਤੁਹਾਡੇ ਉਹ ਵੀ ਲੱਗ ਜਾਣ। ਤੁਹਾਡੇ ਵਿਚਾਲੇ ਕਈ ਕਰੈਕਟਰ ਇਹੋ ਜਿਹੇ ਦਰੜੇ ਜਾਂਦੇ ਆ। ਤੁਸੀਂ ਬਾਹਰ ਬੈਠੇ ਫੋਨ ਕਰੋਗੇ ਤਾਂ ਤੁਹਾਡੀ ਜਦੋਂ ਡਿਟੇਲ ਨਿਕਲੂਗੀ ਤਾਂ ਤੁਹਾਡਾ ਮਾਂ ਪਿਓ ਉਹ ਚੱਕਰ ਦਾ ਸ਼ਿਕਾਰ ਹੋ ਜਾਊਗਾ। ਜੇ ਤੁਸੀਂ ਮੰਨ ਲਓ ਕਿਸੇ ਨੂੰ ਡਰਾ ਲਿਆ ਜਾਂ ਧਮਕਾ ਲਿਆ, ਉਸ ਦਾ ਰਾਬਤਾ ਕਿਸੇ ਪੁਲਿਸ ਨਾਲ ਹੋਇਆ ਜਾਂ ਕਿਸੇ ਪੁਲਿਸ ਦੀ ਟੀਮ ਨਾਲ ਹੋਇਆ, ਤੁਸੀਂ ਕਿਸੇ ਨੂੰ ਭੇਜਿਆ ਆਮ ਬੰਦੇ ਨੂੰ ਜਾਂ ਲਾਲਚ ਦੇ ਕੇ ਜਾਂ ਗੁੰਮਰਾਹ ਕਰਕੇ, ਜੇ ਉਹ ਫੜਿਆ ਗਿਆ ਉਹ ਦਰੜਿਆ ਜਾਊ ਇਸ ਦੇ ਵਿਚਾਲੇ। ਸੋ ਅਜਿਹਾ ਕੰਮ ਨਾ ਕਰੋ। ਕਈ ਕੇਸ ਇਦਾਂ ਦੇ ਸਾਹਮਣੇ ਆਇਆ, ਬਾਹਰ ਬੈਠੇ ਮੁੰਡਿਆਂ ਨੇ ਫੋਨ ਕੀਤੇ, ਫੋਨ ਕਰਕੇ ਉਸ ਤੋਂ ਬਾਅਦ ਉਹਨਾਂ ਨੇ ਆਪਦੇ ਮਾਂ-ਪਿਓ ਦੀ ਖੱਜਲ ਖੁਆਰੀ ਕਰਾਈ ਹੈ। ਜਿਵੇਂ ਮੈਂ ਪਿਛਲੇ ਮਹੀਨੇ ਇੱਕ ਰਿਪੋਰਟ ਬਣਾਈ ਸੀ ਵੀ ਜੋ ਰਾਏਕੋਟ ਦੇ ਫਿਰੌਤੀ ਲੈਣ ਬਰਨਾਲੇ ਆਏ ਸੀਗੇ ਵੀ ਉਹ ਪੁਲਿਸ ਨੇ ਫੜੇ। ਜਦੋਂ ਰਾਏਕੋਟ ਪੜਤਾਲ ਕੀਤੀ ਵੀ ਉਹ ਤਾਂ ਇੱਕ ਮਨੀ ਚੇਂਜਰ ਵਾਲੇ ਸੀਗੇ, ਉਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਪੈਸਾ ਐਕਸਟੋਰਸ਼ਨ ਦਾ, ਉਹ ਲੈਣ ਗਏ ਸੀ ਪਰ ਉਹ ਫਸ ਕਸੂਤੇ ਗਏ। ਸੋ ਇਹ ਚੱਲ ਰਹੀਆਂ ਕਾਫੀ। ਤੁਸੀਂ YouTube ਤੇ ਦੇਖੋ, ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੁੰਦੀ ਆ ਉਸ ਤੋਂ ਬਾਅਦ ਕਈ ਕਾਲਾਂ ਆਉਂਦੀਆਂ ਨੇਗੀਆਂ ਲੋਕਾਂ ਨੂੰ, ਸਾਰੇ ਪਾਸੇ ਉਹਨਾਂ ਦੀਆਂ ਨਿਊਜ਼ਾਂ ਚੱਲਦੀਆਂ ਨੇ, ਤਾਂ ਲੋਕ ਉਹਨਾਂ ਦਾ ਨਾਮ ਲੈ ਲੈ ਕੇ ਕਾਫੀ ਲੋਕਾਂ ਨੂੰ ਫੋਨ ਕਰਦੇ ਆ, ਪਰ ਪ੍ਰਸ਼ਾਸਨ ਦੀ ਅੱਖ ਬੜੀ ਤੇਜ਼ ਆ। ਸੋ ਮੇਰੀ ਬੇਨਤੀ ਇਹ ਆ, ਜੇ ਤੁਹਾਡੇ ਤੇ ਕੋਈ ਕੇਸ ਨਹੀਂ, ਤੁਹਾਡੀ ਨਾਰਮਲ ਜ਼ਿੰਦਗੀ ਆ, ਸੋ ਘੱਟ ਖਾ ਲਓ, ਆਪਦਾ ਹੋਰ ਖੇਤਰ ਦੇ ਵਿੱਚ ਕੰਮ ਕਰ ਲਓ। ਸੋ ਜੇ ਤੁਸੀਂ ਕੰਮ ਕਰੋਗੇ ਮਿਹਨਤ ਦਾ ਮੁੱਲ ਜ਼ਰੂਰ ਦੇਣਾਗਾ। ਸੋ ਬੇਵਜ੍ਹਾ ਨਾ ਆਪ ਫਸੋ, ਨਾ ਘਰ ਦੇ ਫਸਾਓ, ਨਾ ਹੀ ਤੁਸੀਂ ਕਿਸੇ ਤੀਸਰੇ ਬੰਦੇ ਨੂੰ ਫਸਾਓ। ਅਗਲੀ ਗੱਲ ਆ ਜਿਹੜੀ ਉਹ ਕਰਨੀ ਬੜੀ ਜ਼ਰੂਰੀ ਸੀ। ਅਗਲੀ ਗੱਲ ਇਹ ਆ, ਤੁਸੀਂ ਥੰਬਨੇਲ ਤੇ ਵੀ ਫੋਟੋ ਲੱਗੀ ਦੇਖੀ ਹੋਣੀ ਹੈਗੀ ਪੰਨੂ ਅੰਕਲ ਦੀ। ਉਹ ਮੇਰਾ ਕਿਸੇ ਸੰਘਰਸ਼ ਦੇ ਨਾਲ ਵਿਰੋਧ ਨਹੀਂ ਹੈਗਾ, ਕਿਉਂਕਿ ਸੰਘਰਸ਼ ਕੋਈ ਝੂਠਾ ਨਹੀਂ ਹੁੰਦਾ ਹੈਗਾ। ਮੇਰਾ ਵਿਰੋਧ ਵਿਚਾਰਧਾਰਾ ਦਾ ਹੋ ਸਕਦਾ ਹੈਗਾ, ਕਿਉਂਕਿ ਹੁਣ ਪੰਦਰਾਂ ਅਗਸਤ ਤੋਂ ਪਹਿਲਾਂ ਕਈ ਇਹੋ ਜਿਹੀਆਂ ਵੀਡੀਓਆਂ ਤੁਸੀਂ ਸੋਸ਼ਲ ਮੀਡੀਆ ਦੇ ਅਦਾਰਿਆਂ ਤੇ ਦੇਖੋਗੇ ਜਿਸ ਦੇ ਵਿੱਚ ਨੌਜਵਾਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਲਾਲਚ ਦਿੱਤੇ ਜਾਣਗੇ।
ਸ਼ਾਇਦ ਤੁਹਾਨੂੰ ਫੋਨ ਕਾਲ ਵੀ ਆਉਣ, ਜਿਵੇਂ ਪਹਿਲਾਂ ਮੈਂ ਇੱਕ ਰਿਪੋਰਟ ਪਾਈ ਸੀ ਤਿੰਨ ਨੌਜਵਾਨਾਂ ਦੀ ਜਿਨ੍ਹਾਂ ਨੇ ਮੋਗੇ ਡੀਸੀ ਦਫ਼ਤਰ ਦੇ ਉੱਪਰ ਝੰਡਾ ਚੜਾਇਆ ਸੀਗਾ। ਉਹਨਾਂ ਨੌਜਵਾਨਾਂ ਦੀ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਕੀ ਹਾਲਤ ਹੋਈ ਸੀਗੀ। ਤੁਸੀਂ ਉਹ ਨੌਜਵਾਨ ਦੇ ਮਾਤਾ ਪਿਤਾ ਨਾਲ ਵੀ ਸੰਪਰਕ ਕਰ ਕਰਕੇ ਦੇਖ ਸਕਦੇ ਹੋਗੇ। ਜਿਵੇਂ ਅਕਸਰ ਕਈ ਨੌਜਵਾਨ ਅਜਿਹੇ ਆ ਜਿਨ੍ਹਾਂ ਦੇ ਮੈਂ ਨਾਮ ਕਈ ਰਿਪੋਰਟਾਂ ਦੇ ਵਿੱਚ ਮੈਂਸ਼ਨ ਕੀਤੇ ਹੈਗੇ ਵੀ ਜਿਨ੍ਹਾਂ ਨੂੰ ਵਰਗਲਾ ਕੇ, ਜਿਨ੍ਹਾਂ ਨੂੰ ਲਾਲਚ ਦੇ ਕੇ ਉਹਨਾਂ ਦੀ ਇੱਕ ਤਰ੍ਹਾਂ ਜ਼ਿੰਦਗੀ ਤਬਾਹ ਕਰ ਦਿੱਤੀ। ਇਹੋ ਜਿਹੇ ਐਕਟ ਉਹਨਾਂ ਦੇ ਉੱਤੇ ਲੱਗੇ, ਸ਼ਾਇਦ ਅੱਧ ਨਾਲੋਂ ਵੱਧ ਉਹਨਾਂ ਦੀ ਉਮਰ ਜੇਲ੍ਹਾਂ ਦੇ ਵਿੱਚ ਲੰਘ ਜਾਊਗੀ ਤੇ ਪਰ ਉਹਨਾਂ ਨੂੰ ਜ਼ਮਾਨਤ ਨਹੀਂ ਮਿਲਣੀ। ਉਵੇਂ ਹੀ ਹੁਣ ਉਹ ਅੰਕਲ ਵੀਡੀਓ ਫੇਰ ਪਾਊਗਾ, ਪੰਦਰਾਂ ਅਗਸਤ ਆਉਣੀ ਹੈਗੀ, ਵੀਡੀਓ ਦੇ ਵਿੱਚ ਉਹ ਵੱਡੇ ਵੱਡੇ ਨਾਮ ਰੱਖੂਗਾ ਵੀ ਤੁਸੀਂ ਜਾਂ ਕੰਧ ਤੇ ਕੁਝ ਲਿਖੋ ਜਾਂ ਤੁਸੀਂ ਇੱਥੇ ਝੰਡਾ ਚੜਾਓ। ਦੇਖੋ, ਸੰਘਰਸ਼ ਜਿਹੜਾ ਗਾ ਉਹ ਨਾ ਤਾਂ ਇਕੱਲੇ ਕੰਧਾਂ ਕਾਲੀਆਂ ਕਰਨ ਨਾਲ ਲੜਿਆ ਜਾਂਦਾ ਗਾ, ਨਾ ਕਿਤੇ ਝੰਡੇ ਚੜਾਉਣ ਨਾਲ ਲੜਿਆ ਜਾਂਦਾ। ਪਰ ਮੈਂ ਇਹ ਨੌਜਵਾਨਾਂ ਨੂੰ ਬੇਨਤੀ ਕਰਦਾਗਾ ਵੀ ਉਸ ਅੰਕਲ ਦੇ ਪਿੱਛੇ ਲੱਗ ਕੇ ਕਿਤੇ ਤੁਸੀਂ ਆਪਣੀ ਤੇ ਆਪਦੇ ਪਰਿਵਾਰ ਦੀ ਜ਼ਿੰਦਗੀ ਬਰਬਾਦ ਨਾ ਕਰ ਲਿਓ। ਜੇ ਕੋਈ ਤੁਸੀਂ ਅਜਿਹੇ ਬੰਦੇ ਦੇ ਸੰਪਰਕ 'ਚ ਆ ਵੀ ਜਾਂਦੇ ਹੋ ਨਾ, ਤਾਂ ਤੁਸੀਂ ਉਹਨੂੰ ਇੱਕ ਗੱਲ ਜ਼ਰੂਰ ਕਹੋ ਵੀ ਠੀਕ ਹੈ, ਕੋਈ ਗੱਲ ਨਹੀਂ, ਤੂੰ ਪੈਸੇ ਸਾਨੂੰ ਘੱਟ ਦੇ ਦੀਂ, ਤੂੰ ਆਪ ਵੀ ਆ ਜਾ, ਇਕੱਠੇ ਚੜ੍ਹ ਕੇ ਆਉਣੇ ਆਗੇ। ਕਿਉਂਕਿ ਉਹ ਲੋਕ ਜਿਹੜੀਆਂ ਵੱਖੋ ਵੱਖਰੀਆਂ ਸਟੇਟਾਂ ਨੇ ਉਹ ਬਾਅਦ ਦੇ ਵਿੱਚ ਲੈ ਲੈਣ, ਪਹਿਲਾਂ ਜਿਹੜਾ ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ, ਉਹਨਾਂ ਦੀਆਂ ਘਰਾਂ ਦੇ ਉੱਤੇ ਜਿਹੜਾ ਗੌਰਮੈਂਟ ਦਾ ਕਾਨੂੰਨ ਦਾ ਕਬਜ਼ਾ ਹੋ ਗਿਆ, ਪਹਿਲਾਂ ਉਹੀ ਉਹ ਵਾਪਸ ਲੈ ਲੈਣ। ਬੇਨਤੀ ਬੜੀ ਜ਼ਰੂਰੀ ਕਰਨੀ ਸੀ ਵੀ ਮੂਹਰੇ ਪੰਦਰਾਂ ਅਗਸਤ ਆਉਂਦੀ ਆ, ਕੋਈ ਵੀ ਨੌਜਵਾਨ ਛੋਟੇ ਜਿਹੇ ਲਾਲਚ ਪਿੱਛੇ ਆਪਦੀ ਜ਼ਿੰਦਗੀ ਬਰਬਾਦ ਨਾ ਕਰ ਲਏ। ਜਿਵੇਂ ਮੈਂ ਤੁਹਾਨੂੰ ਦੱਸਿਆਗਾ ਵੀ ਤੁਸੀਂ ਕਾਨੂੰਨ ਦੀਆਂ ਨਜ਼ਰਾਂ ਚੋਂ ਨਹੀਂ ਬਚ ਸਕਦੇ ਜੇ ਤੁਸੀਂ ਕੋਈ ਕ੍ਰਾਈਮ ਦੀ ਦੁਨੀਆ ਦੇ ਵਿੱਚ ਕੰਮ ਕਰ ਰਹੇ ਹੋ ਜਾਂ ਕੰਮ ਕਰਨ ਦੀ ਸੋਚ ਰਹੇ ਹੋ, ਕਿਉਂਕਿ ਸਾਡੇ ਅਦਾਰੇ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈਗਾ। ਸਾਡੇ ਅਦਾਰੇ ਦਾ ਹਮੇਸ਼ਾ ਇਹੀ ਮੈਸੇਜ ਹੁੰਦਾਗਾ, ਅਸੀਂ ਕਿਸੇ ਵੀ ਨੌਜਵਾਨ ਦਾ ਨੁਕਸਾਨ ਨਾ ਹੋਣ ਦਈਏ। ਅਸੀਂ ਕੋਸ਼ਿਸ਼ ਕਰੀਏ ਹਰ ਉਹ ਨੌਜਵਾਨ ਨੂੰ ਮੋੜ ਕੇ ਲਿਆਈਏ ਜੋ ਉਹ ਰਾਹਾਂ ਤੇ ਸਫ਼ਰ ਕਰ ਰਿਹਾ ਹੈਗਾ ਵੀ ਜਿੱਥੋਂ ਮੁੜਨਾ ਮੁਸ਼ਕਲ ਆ। ਅਸੀਂ ਉਹ ਨੌਜਵਾਨ ਨੂੰ ਪਹਿਲਾਂ ਹੀ ਉਹ ਰਾਹ ਤੇ ਜਾਣ ਤੋਂ ਰੋਕੀਏ ਜਿਹੜੇ ਉਹ ਰਾਹ ਤੇ ਜਾਣ ਦੀ ਸੋਚਦਾ। ਸਾਡੇ ਅਦਾਰੇ ਦੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਆ। ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਅਗਲੇ ਦਿਨਾਂ ਦੇ ਵਿੱਚ ਬਹੁਤ ਕਹਾਣੀਆਂ ਆਉਣੀਆਂ ਨੇ, ਬਹੁਤ ਰਿਪੋਰਟਾਂ ਆਉਣੀਆਂ ਨੇ। ਤੁਸੀਂ ਸਾਡੇ ਚੈਨਲ ਨਾਲ ਜੁੜੋ। ਤਦ ਤੱਕ ਲਈ ਧੰਨਵਾਦ।